26 ਜਨਵਰੀ ਦਾ ਦਿਹਾੜਾ ਪੂਰੇ ਦੇਸ਼ ਵਿੱਚ ਮਨਾਇਆ ਗਿਆ, ਪਰ ਬੜੀ ਮੰਦਭਾਗੀ ਘਟਨਾ ਅੰਮ੍ਰਿਤਸਰ ਵਿਖੇ ਆਰੋਪੀ ਵੱਲੋਂ ਬਾਬਾ ਸਾਹਿਬ ਦੇ ਸੈਂਟਚੂ ਦੀ ਹਥੌੜੇ ਨਾਲ ਤੋੜਨ ਤੇ ਬੇਅਦਬੀ ਕਰਨੀ ਦੀ ਸਖਤ ਸ਼ਬਦਾਂ 'ਚ ਨਿਖੇਧੀ ਹਰਜੀਤ ਸਿੰਘ ਢੇਸੀ, ਜ਼ਿਲ੍ਹਾ ਪ੍ਰਧਾਨ ਦੁਆਬਾ ਭੀਕੇਯੂ ਜਲੰਧਰ, ਜਸਬੀਰ ਸਿੰਘ ਮੀਤ ਪ੍ਰਧਾਨ ਸੂਬਾ, ਤਰਸੇਮ ਸਿੰਘ ਢਿੱਲੋਂ ਜਰਨਲ ਸਕੱਤਰ ਜਲੰਧਰ ਭੀਕੇਯੂ ਦੁਆਬਾ, ਸੁਰਿੰਦਰਪਾਲ ਸਿੰਘ ਢੇਸੀ, ਸੰਤੋਖ ਸਿੰਘ ਢੇਸੀ ਤੇ ਕਿਸਾਨ ਆਗੂਆਂ ਨੇ ਕੀਤੀ। ਉਹਨਾਂ ਨੇ ਕਿਹਾ ਆਰੋਪੀ ਨੇ ਜੋ ਬੇਅਦਬੀ ਕੀਤੀ ਹੈ ਉਸ ਦੀ ਜਾਂਚ ਉੱਚ ਪੱਧਰੀ ਕਰਵਾਈ ਜਾਵੇ, ਇਸ ਦੇ ਪਿੱਛੇ ਕਿਸ ਦਾ ਹੱਥ ਹੈ, ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰਕੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਸਖਤ ਸਜ਼ਾਵਾਂ ਦੇਵੇ। ਰਿਪੋਰਟ ਅਜੇ ਸਿੰਘ ਨਾਗੀ, ਗੁਰਸ਼ਾਨ ਸਿੰਘ ਨਾਗੀ, ਮਨਪ੍ਰੀਤ ਸਿੰਘ ਦੀ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਜੈ ਭੀਮ, ਜੈ ਭਾਰਤ। ਮੈਂ ਹਰਜੀਤ ਸਿੰਘ ਢੇਸੀ, ਭਾਰਤੀ ਕਿਸਾਨ ਯੂਨੀਅਨ ਦੁਆਬਾ, ਜ਼ਿਲ੍ਹਾ ਜਲੰਧਰ। ਪਿਛਲੇ ਦਿਨੀਂ ਜੋ ਅੰਮ੍ਰਿਤਸਰ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਦੇ ਸਟੈਚੂ ਨੂੰ ਛੇੜਛਾੜ ਕੀਤੀ, ਭੰਨਤੋੜ ਕੀਤੀ, ਮੈਂ ਪੁਰਜ਼ੋਰ ਕਹਿਣਾ, ਇਹਦੀ ਨਿਖੇਧੀ ਕਰਦਾ ਤੇ ਮੈਂ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਪੁਰਜ਼ੋਰ ਕਹਿਣਾ ਕਿ ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਅੱਗੇ ਤੋਂ ਸ਼ਰਾਰਤੀ ਅਨਸਰ ਇਦਾਂ ਦੇ ਕੰਮ ਨਾ ਕਰ ਸਕਣ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।